ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਅੱਜ ਆਪਾਂ ਆਏ ਹੋਏ ਹਾਂ ਜੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੁਧਿਆਣੇ, ਤੇ ਤੁਸੀਂ ਕਰ ਰਹੇ ਹੋ ਜੀ ਦਰਸ਼ਨ। ਘੰਟਾ ਘਰ ਦੇ ਲਵੇ ਪੈਂਦਾ ਜੀ ਇਹ ਗੁਰਦੁਆਰਾ ਸਾਹਿਬ, ਬਿਲਕੁਲ ਔਨ ਰੋਡ ਤੇ ਹੈ ਤੇ ਕਾਫੀ ਵਿਵਾਦਾਂ ਦੇ ਵਿੱਚ ਵੀ ਰਹਿੰਦਾ, ਕਿਉਂਕਿ ਇੱਥੇ ਪਾਰਕਿੰਗ ਦਾ ਬਹੁਤ ਚੱਕਰ ਪੈਂਦਾ ਹੈਗਾ, ਕਿਉਂਕਿ ਲੁਧਿਆਣਾ ਇੱਕ ਇਹੋ ਜਿਹਾ ਸ਼ਹਿਰ ਹੈਗਾ ਜਿੱਥੇ ਆਲ ਓਵਰ ਪੰਜਾਬ ਤੇ ਦੂਰੋਂ ਦੂਰੋਂ ਵੀ ਦੁਨੀਆ ਨਾ ਇੱਥੇ ਮਾਲ ਲੈਣ ਆਉਂਦੀ ਆ ਨਾ, ਸਾਰੇ ਵਪਾਰੀ ਭਰਾ ਇੱਥੇ ਆਉਂਦੇ ਨੇ। ਤੇ ਹੁੰਦਾ ਕੀ ਹੈ ਜੀ, ਇੱਥੇ ਪਾਰਕਿੰਗ ਦਾ ਕੀ ਚੱਕਰ ਪੈਂਦਾ ਵੀ ਉਹ ਗਲਤੀ ਦੋਹਾਂ ਸਾਈਡ ਤੋਂ ਮੈਂ ਕਹਿ ਸਕਦਾ ਗਾ, ਹੈ ਨਾ। ਦੋਹਾਂ ਸਾਈਡ ਤੋਂ ਤਾਂ ਨਹੀਂ, ਗੁਰਦੁਆਰਾ ਵਾਲੇ ਸਾਹਿਬ ਵਾਲਿਆਂ ਦੀ ਤਾਂ ਕੋਈ ਜ਼ਿਆਦਾ ਗਲਤੀ ਹੈ ਨਹੀਂ ਗੀ, ਕਿਉਂਕਿ ਦੇਖੋ ਜੀ ਇਹਨਾਂ ਦੀ ਜਿਹੜੀ ਸੰਗਤ ਆਉਂਦੀ ਦਰਸ਼ਨ ਕਰਨ ਵਾਲੇ, ਉਹਨਾਂ ਨੂੰ ਇੰਨੀ ਪ੍ਰੋਬਲਮ ਆਉਂਦੀ ਆ, ਕਿਉਂਕਿ ਜਿੰਨੇ ਵੀ ਤੁਸੀਂ ਮੰਨ ਕੇ ਚੱਲੋ ਵੀ ਪੂਰੇ ਪੰਜਾਬ ਦੇ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਜਿੰਨੇ ਵੀ ਵੱਡੀਆਂ ਸਟੇਟਾਂ ਦੇ ਸਾਰੇ ਵਪਾਰੀ ਇੱਥੇ ਆਉਂਦੇ ਆ ਮਾਲ ਲੈਣ। ਤੇ ਉਹ ਗੱਡੀ ਕੀ ਕਰਦੇ ਆ ਵੀ ਇੱਥੇ ਪਾਰਕਿੰਗ 'ਚ ਲਾ ਕੇ ਲੰਘ ਜਾਂਦੇ ਆ, ਪੰਜ ਪੰਜ ਛੇ ਛੇ ਘੰਟੇ ਆਉਂਦੇ ਨੀਗੇ, ਜਗ੍ਹਾ ਬਲੋਕ ਹੋ ਜਾਂਦੀ, ਜਿਹੜੀ ਸੰਗਤ ਆਉਂਦੀ ਉਹਨਾਂ ਨੂੰ ਪਾਰਕਿੰਗ ਨੂੰ ਜਗ੍ਹਾ ਨਹੀਂ ਮਿਲਦੀ। ਇਸ ਲਈ ਗੁਰਦੁਆਰਾ ਸਾਹਿਬ ਨੇ ਉਰੇ ਪਹਿਲਾਂ ਹੀ ਜਦੋਂ ਐਂ ਗੱਡੀ ਐਂਟਰ ਕਰਦੀ ਹੈ ਤਾਂ ਪਹਿਲਾਂ ਹੀ ਪੁੱਛਦੇ ਆ ਜੀ ਵੀ ਤੁਸੀਂ ਦਰਸ਼ਨ ਕਰਨ ਜਾਣਾ ਜਾਂ ਮਾਲ ਲੈਣ ਜਾਣਾ, ਬਾਜ਼ਾਰ ਜਾਣਾ। ਜਿਹਨੇ ਬਾਜ਼ਾਰ ਜਾਣਾ ਉਹਨੂੰ ਅੰਦਰ ਨਹੀਂ ਵੜਨ ਦਿੰਦੇ, ਤੇ ਜਿਹਨੇ ਦਰਸ਼ਨ ਕਰਨੇ ਆ ਉਹਨਾਂ ਨੂੰ ਅੰਦਰ ਆਉਣ ਦਿੰਦੇ ਨੇ, ਤੇ ਵੀ ਗੱਡੀ ਖੜਾਓ। ਤੇ ਗਲਤੀ ਮੈਂ ਵਪਾਰੀਆਂ ਦੀ ਵੀ ਮੰਨਦਾ, ਕਿਉਂਕਿ ਜਦੋਂ ਤੁਸੀਂ ਪੰਜ ਪੰਜ ਛੇ ਛੇ ਘੰਟੇ ਗੱਡੀ ਖੜਾਉਂਦੇ, ਜੇ ਬਾਹਰ ਵੀ ਖੜਾਉਂਦੇ ਤਾਂ ਵੀ ਤੁਹਾਨੂੰ ਸੌ ਡੇਢ ਸੌ ਰੁਪਇਆ ਦੇਣਾ ਹੀ ਪੈਂਦਾ। ਉਹੀ ਤੁਸੀਂ ਇੱਥੇ ਸੇਵਾ ਪਾ ਜਿਆ ਕਰੋ, ਪਰ ਕਿੱਥੇ ਤੁਹਾਨੂੰ ਪਤਾ ਫਰੀ ਵਾਲੀ ਚੀਜ਼ ਕੌਣ ਛੱਡਦਾ, ਹੈ ਨਾ। ਤੇ ਬਾਕੀ ਜੀ ਇਹ ਗੁਰਦੁਆਰਾ ਸਾਹਿਬ ਹੈ ਜੀ ਦੁੱਖ ਨਿਵਾਰਨ ਸਾਹਿਬ, ਤੇ ਇੱਥੇ ਆ ਕਰੋ ਜੀ ਕਬੂਤਰਾਂ ਨੂੰ ਅਪਾਹਿਜ ਬਣਾਇਆ ਜਾਂਦਾ ਹੈ ਨਾ, ਕਿਉਂਕਿ ਜਦੋਂ ਆਪਾਂ ਨੂੰ ਦਾਣਾ ਪਾਣ ਲੱਗ ਜਾਂਦੇ ਤਾਂ ਇਹ ਆਪਣੇ 'ਤੇ ਡਿਪੈਂਡੈਂਟ ਹੋ ਜਾਂਦੇ ਆ, ਆਪ ਇਹ ਕੁਛ ਨਹੀਂ ਕਰਦੇ ਫਿਰ, ਕਿਉਂਕਿ ਇਹਨਾਂ ਨੂੰ ਪਤਾ ਵੀ ਸਾਨੂੰ ਰੋਟੀ ਪਾ ਕੇ ਹੈ ਨਾ ਥਾਲੀ ਦੇ ਵਿੱਚ ਮੂਹਰੇ ਧਰ ਦੇਣੀ, ਅਸੀਂ ਤਾਂ ਬਸ ਖਾਣੀ ਓ ਆ, ਮੂੰਹ ਹਿਲਾਉਣਾ ਇਕੱਲਾ, ਕਿਉਂਕਿ ਫਿਰ ਇਹ ਆਪ ਨਹੀਂ ਕੰਮ ਕਰਨ ਜੋਗੇ ਰਹਿੰਦੇ ਜਿਹੜੇ ਕਬੂਤਰਾਂ ਨੂੰ ਆਪਾਂ ਦਾਣਾ ਪਾਉਣ ਲੱਗ ਜਾਂਦੇ ਹਾਂ। ਤੇ ਆ ਬੱਚਾ ਲੱਗਿਆ ਹੋਇਆ ਜੀ ਕਬੂਤਰਾਂ ਨਾਲ ਖੇਲਣ, ਤੇ ਕਬੂਤਰ ਬਹੁਤ ਨੇ ਇੱਥੇ। ਤੇ ਜਿਹੜੀ ਮੈਨੂੰ ਤੋਂ ਸਭ ਤੋਂ ਵੱਡੀ ਗੱਲ ਲੱਗਦੀ ਹੈ ਵੀ ਲੋਕ ਇੱਥੇ ਮੱਥਾ ਬਹੁਤ ਟੇਕਦੇ ਆ, ਹਨਾ, ਕਬੂਤਰਾਂ ਨੂੰ ਮੱਥਾ ਟੇਕੀ ਜਾਂਦੇ ਆ ਜੀ। ਮੈਂ ਇੱਕ ਨੂੰ ਪੁੱਛਿਆ ਵੀ ਕੀ ਚੱਕਰ ਆ ਨਾ, ਕਹਿੰਦਾ ਰਾਹੂ ਭਾਰੀ ਆ ਜੀ, ਕਿਸੇ ਨੇ ਕਿਹਾ ਵੀ ਦਾਣਾ ਪਾ ਕੇ ਮੱਥਾ ਟੇਕਿਆ ਕਰ। ਮੈਂ ਕਿਹਾ ਕਬੂਤਰਾਂ ਨੂੰ ਮੱਥਾ ਟੇਕਣ ਨਾਲ ਤੇਰੇ ਰਾਹੂ ਦਾ ਕੀ ਲੈਣਾ ਦੇਣਾ ਹੈਗਾ, ਹਨਾ। ਤੇ ਬਾਕੀ ਸਭ ਦੀ ਆਪਣੀ ਆਪਣੀ ਸੋਚ ਹੈ ਜੀ। ਬਾਕੀ ਮੇਰੇ ਹਿਸਾਬ ਨਾਲ ਤਾਂ ਇਹ ਗਲਤ ਹੈ, ਕਿਉਂਕਿ ਜੇ ਵੀ ਆਪਾਂ ਇਹਨਾਂ ਨੂੰ ਦਾਣਾ ਪਾਉਂਦੇ ਆ। ਓਏ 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 ਓਏ, ਠੀਕ ਆ ਪੁੱਤ, ਝਾੜ ਲੈ ਝਾੜ ਲੈ ਪਿੱਛੇ ਤੇ ਬੁੜਕ ਗਿਆ। ਠੀਕ ਹੈ ਤਾਂ ਕੋਈ ਨਾ, ਨਿਆਣਾ ਹੀ ਆ, ਫਿਰ ਕਿਆ ਹੋ ਗਿਆ ਬਾਈ। ਇੱਧਰ ਹੋਏ ਪੁੱਤ, ਇੱਧਰ ਆ ਜਾਓ।
ਆਪਾਂ ਇਹ ਜਿਹੇ ਬਣਾ ਰਹੇ ਆ ਰੋਟੀ ਪਾ ਕੇ ਤਾਂ ਵੀਰ। ਤੇ ਬਾਕੀ ਰੋਟੀ ਖਾ ਲੈਣ ਦੋ ਨਿਆਣਿਆਂ ਨੂੰ ਵੀ। ਇਹ ਯਾਰ ਇਹ ਇਹ ਲੋਕ ਨਾ ਕੁਛ ਕੜਾਮ ਚੌਧਰੀ ਹੁੰਦੇ ਆ ਯਾਰ, ਇਹ ਹਰੇਕ ਉਹ 'ਚ ਹੁੰਦੇ ਆ। ਉਹ ਜਵਾਕ ਆ ਉਹ ਹਨਾ, ਕਿੰਨੀ ਕੁ ਉਮਰ ਹੋਣੀ ਉਹਦੀ ਹਨਾ। ਆਇਆ ਜੀ ਮੂੰਹ ਚੱਕ ਕੇ ਬੋਲਣ ਲੱਗ ਗਿਆ ਉਹਨੂੰ, ਦੱਸ ਕਿ ਕਿੰਨਾ ਕੁ ਜਵਾਕ ਆ ਯਾਰ। ਆਹ ਦੇਖਿਓ ਕਿੰਨਾ ਕੁ ਜਵਾਕ ਆ ਯਾਰ, ਇਹਨੂੰ ਕੀ ਪਤਾ ਦੁਨੀਆਦਾਰੀ ਦਾ ਹਨਾ। ਆਹ ਕੜਾਮ ਚੌਧਰੀ ਆਹ ਉਹਨੂੰ ਬੋਲ ਰਿਹਾ, ਦੱਸ ਗਾਲਾਂ ਕੱਢ ਰਿਹਾ ਉਹਨੂੰ, ਰੋਟੀ ਖਾ ਲੈਣ ਤੋਂ ਕਹਿੰਦਾ ਇਹਨਾਂ ਨੂੰ। ਵੀ ਤੂੰ ਗੱਲ ਕਰਨੀ ਆ ਪਿਆਰ ਨਾਲ ਬੰਦੇ ਨੂੰ, ਹਰੇਕ ਗੱਲ ਪਿਆਰ ਨਾਲ ਹਰੇਕ ਮਸਲੇ ਦਾ ਹੱਲ ਹੋ ਜਾਂਦਾ। ਪਰ ਇਹ ਕੁਛ ਬੰਦੇ ਹੁੰਦੇ ਆ ਜਿਹੜੇ ਕਿ ਘਰਾਂ 'ਚ ਇਹਨਾਂ ਨੂੰ ਕੋਈ ਪੁੱਛਦਾ ਨਹੀਂ ਗਾ, ਇੱਥੇ ਆ ਕੇ ਆਪਣੀਆਂ ਚੌਧਰਾਂ ਝਾੜਦੇ ਨੇ। ਤੇ ਬਾਕੀ ਚੱਲਦੇ ਹਾਂ ਜੀ ਆਪਾਂ ਬਾਜ਼ਾਰ ਵੱਲ ਨੂੰ, ਤੁਹਾਨੂੰ ਨਾਲੇ ਬਾਜ਼ਾਰ ਘੁਮਾਉਂਦੇ ਹਾਂ ਥੋੜ੍ਹਾ ਜਿਹਾ। ਅੱਧ ਤੋਂ ਵੱਧ ਜਿਹੜੇ ਲੋਕ ਅੱਜ ਕੱਲ੍ਹ ਦੇ ਨੌਜਵਾਨ ਜਾਂਦੇ ਹਨਾ, ਯੰਗ ਯੰਗ ਜਨਰੇਸ਼ਨ ਹੈ, ਬਹੁਤ ਦੂਰ ਹੋ ਰਹੀ ਹੈ ਸਿੱਖੀ ਤੋਂ, ਕਿਉਂਕਿ ਇਹੋ ਜਿਹੇ ਲੋਕ ਨੇ। ਉੱਦਣ ਅੰਮ੍ਰਿ ਅੰਮ੍ਰਿਤਸਰ ਵੀ ਇਹੀ ਗੱਲ ਹੋਈ ਹੈ ਨਾ, ਕਿਉਂਕਿ ਚੁੰਨੀ ਚਾਨੀ ਕਈ ਵਾਰ ਸਿਰ ਤੋਂ ਉਤਰ ਜਾਂਦੀ ਜਦੋਂ ਭੀੜ 'ਚ ਖੜ੍ਹੇ ਹੁੰਦੇ ਆ। ਆ ਬਾਬਾ ਇੰਨਾ ਪੁੱਠਾ ਗਲ ਪਿਆ ਬਾਬਾ ਜੀ ਕੁੜੀ ਦੇ ਉਹਦੇ, ਇੰਨਾ ਗਲਤ ਬੋਲਿਆ ਹੈ ਨਾ ਉਹਨੂੰ। ਵੀ ਜਿਹੜੀ ਗੱਲ ਪਿਆਰ ਨਾਲ ਕਹੀ ਜਾ ਸਕਦੀ ਹੈ ਉਹਨੂੰ ਤੁਸੀਂ ਆਕੜ ਕੇ ਨਾ ਆਪਣੇ ਆਪ ਨੂੰ ਐਂ ਸਮਝਦੇ ਵੀ ਸਾਡੇ ਤੋਂ ਪਤਾ ਨਹੀਂ ਵੀ ਅਸੀਂ ਉਹ ਇੱਥੇ ਦੇ ਵਾਲੀ ਵਾਰਸ ਰਖਵਾਲੇ ਆ। ਧਰਮੀ ਚੌਧਰੀ। ਤੇ ਬਾਕੀ ਆਹ ਕੰਧਾਂ ਦੇਖੋ ਜੀ ਕਿੰਨੀਆਂ ਘੈਂਟ ਬੋਤਲਾਂ ਲਾਈਆਂ ਹੋਈਆਂ ਹਨਾ, ਵਿੱਚ ਬੂਟੇ ਲਾਏ ਹੋਏ ਆ, ਬਹੁਤ ਸੋਹਣਾ ਪ੍ਰੋਜੈਕਟ ਕਰਿਆ ਹੋਇਆ ਹੈਗਾ ਇਹ ਲੁਧਿਆਣੇ ਦੇ ਵਿੱਚ। ਤੇ ਇਹ ਗੁਰਦੁਆਰਾ ਸਾਹਿਬ ਹੈ ਜੀ, ਦਰਸ਼ਨ ਕਰ ਲਓ ਜੀ। ਕਦੇ ਲੁਧਿਆਣੇ ਆਓ ਤਾਂ ਇੱਥੇ ਜ਼ਰੂਰ ਦਰਸ਼ਨ ਕਰਕੇ ਜਾਇਓ। ਤੇ ਜਿਹੜੀ ਸਭ ਤੋਂ ਵਧੀਆ ਜਿਹੜੀ ਮੈਨੂੰ ਵਧੀਆ ਚੀਜ਼ ਲੱਗੀ ਉਹ ਆਹ ਏ, ਬਹੁਤ ਸੋਹਣਾ ਪ੍ਰੋਜੈਕਟ ਕਰਿਆ ਹੋਇਆ ਹੈਗਾ ਬੂਟਿਆਂ ਦੇ ਬੋਤਲਾਂ ਲਾ ਕੇ ਉਹਨਾਂ ਨੂੰ ਕੱਟ ਕੇ ਦੇਖਣ ਨੂੰ ਵੀ ਬਹੁਤ ਸੋਹਣੇ ਲੱਗ ਰਹੇ ਆ ਤੇ ਉਂਝ ਵੀ ਡੈਕੋਰੇਸ਼ਨ ਲਈ ਵੀ ਵਧੀਆ। ਸਾਰੇ ਕੰਧ ਤੇ ਹੀ ਹੈ ਜਿਹੜਾ ਜਿੰਨਾ ਵੀ ਪੁਲ ਹੈ ਨਾ ਉਹਦੇ ਸਾਰੇ ਆਲੇ ਦੁਆਲੇ ਸਾਈਡ ਤੇ ਲੱਗਿਆ ਹੋਇਆ। ਤੇ ਇਹ ਹੈ ਜੀ ਲੁਧਿਆਣੇ ਦੀ ਮਾਰਕੀਟ। ਤੇ ਆਪਾਂ ਤੁਹਾਨੂੰ ਨਾਲੇ ਮਾਰਕੀਟ ਘੁਮਾ ਕੇ ਲੈ ਕੇ ਆਉਂਦੇ ਆ ਜੀ। ਤੇ ਇਹ ਹੈ ਜੀ ਅੰਡਰ ਬ੍ਰਿਜ ਤੇ ਸਿੱਧਾ ਰੋਡ ਘੰਟਾ ਘਰ ਨੂੰ ਜਾਂਦਾ ਤੇ ਇੱਧਰ ਇੱਥੋਂ ਰਾਈਟ ਮੁੜਦੇ ਆ ਕਰੀਮਪੁਰੇ ਬਾਜ਼ਾਰ ਵੱਲ ਨੂੰ ਜਾਂਦਾ ਜੀ। ਤੇ ਆ ਨਾਲ ਹੀ ਇੱਧਰ ਰੇਲਵੇ ਪਟੜੀ ਹੈ, ਸਟੇਸ਼ਨ ਇੱਥੇ ਤੋਂ ਦਸ ਮਿੰਟ ਦੇ ਰਾਹ ਦੂਰ ਤੇ ਸਟੇਸ਼ਨ ਹੈ ਜੀ। ਸਾਹਿਬ ਪੰਦਰਾਂ ਤਰੀਕ ਨੂੰ ਜੀ, ਸੋਲਾਂ ਤਰੀਕ ਨੂੰ ਚਰਨ ਕਮਲ ਮਾਛੀਵਾੜੇ ਤੇ ਸਤਾਰਾਂ ਤਰੀਕ ਨੂੰ ਫਤਿਹਗੜ੍ਹ ਸਾਹਿਬ ਆ। ਤੇ ਬਾਬੇ ਜਿਹੜੇ ਆ ਰਹੇ ਆ ਜੀ ਪ੍ਰਧਾਨ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦੇ।
ਅੰਮ੍ਰਿਤ ਸੰਚਾਰ ਹਰ ਅੰਗਰੇਜ਼ੀ ਮਹੀਨੇ ਦੇ ਹਰ ਅੰਗਰੇਜ਼ੀ ਮਹੀਨੇ ਦੇ ਪਹਿਲੇ ਐਤਵਾਰ ਸਵੇਰੇ ਸਾਢੇ ਦਸ ਵਜੇ ਇੱਥੇ ਅੰਮ੍ਰਿਤ ਸੰਚਾਰ ਕਰਾਇਆ ਜਾਂਦਾ ਹੈ। ਤੇ ਬਾਕੀ ਇਹ ਹੈ ਜੀ ਲੁਧਿਆਣੇ ਦੀ ਘੰਟਾ ਘਰ ਮਾਰਕੀਟ। ਆਪਾਂ ਤੁਹਾਨੂੰ ਨਾਲੇ ਮਾਰਕੀਟ ਘੁਮਾਉਂਦੇ ਹਾਂ, ਆਪਾਂ ਬਸ ਗੱਡੀ ਕੱਢ ਲਈਏ ਜਾ ਕੇ। ਤੇ ਇਹ ਹੈ ਜੀ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ, ਕਰੋ ਦਰਸ਼ਨ ਇੱਥੋਂ ਦੇ। ਇੱਥੇ ਪੰਜਾਬ ਫਾਈਲਜ਼ ਫਿਲਮ ਆ ਰਹੀ ਹੈ ਅੱਗੇ ਵੀ, ਬਹੁਤ ਸੋਹਣੀ ਕਹਿੰਦੇ ਫਿਲਮ ਹੈ ਨਾ ਵੀ। ਤੇਰਾਂ ਦਸੰਬਰ ਕੱਲ੍ਹ ਨੂੰ ਰਿਲੀਜ਼ ਹੋ ਰਹੀ ਹੈ। ਤੇ ਬਾਕੀ ਆ ਜਾਓ, ਤੁਹਾਨੂੰ ਆਪਾਂ ਮਾਰਕੀਟ ਘੁਮਾ ਕੇ ਲੈ ਕੇ ਆਉਂਦੇ ਹਾਂ। ਇੱਥੇ ਵਪਾਰੀਆਂ ਨੂੰ ਮਤਲਬ ਪਾਰਕਿੰਗ 'ਚ ਗੱਡੀ ਅਲਾਊਡ ਨਹੀਂ ਹੈਗੀ ਖੜਾਉਣੀ। ਤੇ ਦੁਕਾਨਾਂ ਜੀ ਇੱਧਰ। ਤੇ ਇਹ ਹੈਗੀ ਹੈ ਜੀ ਜਿਹੜੀ ਇਹ ਮਾਰਕੀਟ ਹੈ, ਇਹ ਹੈਗੀ ਹੈ ਜਿਵੇਂ ਕਿ ਪਲਾਸ, ਪੇਚਕਸ, ਟੂਲਸ ਵਗੈਰਾ ਮਿਲਦੇ ਆ ਹਨਾ ਜਿੱਥੇ, ਇਹ ਉਹ ਵਾਲੀ ਮਾਰਕੀਟ ਹੈ ਘੰਟਾ ਘਰ ਦੇ ਕੋਲ ਕਰੀਮਪੁਰੇ ਬਾਜ਼ਾਰ ਨੂੰ ਜਿਹੜਾ ਮੋੜ ਮੁੜਦਾ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਆ ਇਹ। ਇੱਥੇ ਤੁਹਾਨੂੰ ਹਰ ਇੱਕ ਪ੍ਰਕਾਰ ਦਾ ਟੂਲ ਹੋਲਸੇਲ ਰੇਟਾਂ 'ਤੇ ਮਿਲੂਗਾ ਜੀ। ਤੇ ਆਜੋ ਆਪਾਂ ਤੁਹਾਨੂੰ ਨਾਲੇ ਘੁਮਾਉਂਦੇ ਹਾਂ, ਨਾਲੇ ਟੂਲ ਦਿਖਾਉਂਦੇ ਹਾਂ। ਹਾਰਡਵੇਅਰ ਦਾ ਮਤਲਬ ਮੋਸਟਲੀ ਸਾਰਾ ਸਮਾਨ ਤੁਹਾਨੂੰ ਸਾਰਾ ਏ ਟੂ ਜ਼ੈਡ ਇੱਥੇ ਮਿਲਦਾ ਤੇ ਬਹੁਤ ਵਪਾਰੀ ਇੱਥੋਂ ਲੈ ਕੇ ਜਾਂਦੇ ਆ ਹਨਾ ਸਮਾਨ ਵੇਚਣ ਨੂੰ ਵੀ। ਬਾਕੀ ਆ ਪੰਪ ਹੋ ਗਏ ਜੀ ਆਪਣੇ, ਸਮਰਸੀਬਲ ਪੰਪ ਹੋ ਗਏ, ਏ ਟੂ ਜ਼ੈਡ ਮਤਲਬ ਇੱਕ ਪੇਚਕਸ ਤੋਂ ਲੈ ਕੇ ਵੱਡਾ ਜਿਹੜਾ ਵੀ ਹਾਰਡਵੇਅਰ ਦਾ ਸਮਾਨ ਹੁੰਦਾ ਸਾਰਾ ਤੁਹਾਨੂੰ ਏ ਟੂ ਜ਼ੈਡ ਇੱਥੇ ਮਿਲੂਗਾ। ਬੀ ਵੀ ਐਸ ਟੈਕਸਟਾਈਲ ਕੱਪੜਿਆਂ ਦਾ ਸਭ ਤੋਂ ਵੱਡਾ ਗੜ੍ਹ ਮੰਨਿਆ ਜਾਂਦਾ ਹੈਗਾ ਲੁਧਿਆਣੇ ਨੂੰ, ਕਿਉਂਕਿ ਇੱਥੇ ਫੈਕਟਰੀਆਂ ਆਪਦੀਆਂ ਹਨਾ ਲੋਕਾਂ ਦੀਆਂ, ਹੋਲਸੇਲ ਦਾ ਕੰਮ ਬਹੁਤ ਜ਼ਿਆਦਾ, ਮੋਸਟਲੀ ਸਾਰੇ ਇੱਥੋਂ ਹੀ ਸਮਾਨ ਲੈ ਕੇ ਜਾਂਦੇ ਆ। ਆਹ ਦੇਖੋ ਕਿੰਨਾ ਟਰਾਂਸਫਾਰਮ ਨਾਲ ਹੀ ਕੱਪੜੇ ਟੰਗੇ ਹੋਏ। ਅੱਗੇ ਦੇਖੋ ਛੋਟੀ ਛੋਟੀਆਂ ਦੁਕਾਨਾਂ ਹੈਗੀਆਂ, ਇਹਨਾਂ ਦੇ ਵਿੱਚ ਹੀ ਕੰਮ ਚੱਲੀ ਜਾਂਦਾ ਇਹਨਾਂ ਦਾ। ਆਹ ਵੀ ਇਹ ਵੀ ਥੋੜ੍ਹੇ ਬਹੁਤੇ ਕੱਪੜੇ ਦੁਕਾਨਾਂ, ਵੈਸੇ ਮੇਨ ਤਾਂ ਘੰਟਾ ਘਰ ਦੇ ਕੋਲ ਹੀ ਹੈ, ਏਸੀ ਮਾਰਕੀਟ ਦੇ ਵਿੱਚ ਜਿਹੜਾ ਕੱਪੜਿਆਂ ਦਾ ਗੜ੍ਹ ਆ ਮੇਨ, ਵਿੱਚੇ ਰੈਡੀਮੇਡ ਵਿੱਚੇ ਦੂਸਰੇ ਸਾਰੇ ਉੱਥੇ ਹੀ ਮਿਲਦੇ ਆ। ਮਿਰਜ਼ਾ ਐਂਡ ਕੰਪਨੀ। ਤੇ ਆਜੋ ਤੁਹਾਨੂੰ ਅੱਗੇ ਚੱਲਦੇ ਆ, ਘੁਮਾਉਂਦੇ ਆ ਜੀ ਟੂਲ ਮਾਰਕੀਟ ਆ, ਹਾਰਡਵੇਅਰ ਦਾ ਜਿੱਥੇ ਸਾਰਾ ਸਮਾਨ ਮਿਲਦਾ ਜੀ ਏ ਟੂ ਜ਼ੈਡ, ਉਹ ਮਾਰਕੀਟ ਘੁਮਾਉਂਦੇ ਆ ਤੁਹਾਨੂੰ। ਨਟ ਬੋਲਟ ਸਾਰਾ ਕੁਛ ਏ ਟੂ ਜ਼ੈਡ ਹੋਲਸੇਲ ਰੇਟਾਂ 'ਤੇ ਮਿਲਦਾ ਹੈ। ਜੇਕਰ ਤੁਸੀਂ ਕੰਮ ਵੀ ਸ਼ੁਰੂ ਕਰਨਾ ਚਾਹੁੰਦੇ ਆ ਤਾਂ ਇੱਥੇ ਤੋਂ ਆਪਣਾ ਮਤਲਬ ਤੁਸੀਂ ਹੋਲਸੇਲ ਦੇ ਰੇਟਾਂ 'ਤੇ ਆਪਣਾ ਸਮਾਨ ਲੈ ਸਕਦੇ ਆ। ਤੇ ਪੁਰਾਣੇ ਟਾਈਮ ਦੇ ਘਰ ਹੋ ਗਏ ਜੀ।
B Tex wholesale cloth house. Check ਵਾਲੇ ਸੂਟਾਂ ਦਾ ਬਹੁਤ ਰਿਵਾਜ ਚੱਲਿਆ ਹੋਇਆ। ਉਹ ਆ ਗਈ ਜੀ ਟੂਲ ਮਾਰਕੀਟ, ਇਹ ਜਾਂਦਾ ਜੀ ਕਰੀਮਪੁਰਾ ਬਾਜ਼ਾਰ ਹੈ ਜੀ ਇਹ। ਲਓ ਜੀ, ਹੁਣ ਆਪਾਂ ਦੇਖ ਇਹ ਯਾਰ ਉੱਪਰ ਨੂੰ ਹੀ ਆਨੇ ਅੰਨੇ ਹੋਏ ਵੇ। ਇਹ ਆ ਜੀ ਟੂਲ ਮਾਰਕੀਟ ਲੁਧਿਆਣੇ ਦੀ। ਇੱਥੋਂ ਲੈ ਕੇ ਉਹ ਜਿੱਥੇ ਤੱਕ ਪੁਲ ਚੜ੍ਹਦਾ ਜਿੱਥੇ ਤੱਕ ਉੱਥੇ ਤੱਕ ਸਾਰੀ ਮਾਰਕੀਟ ਜਿਹੜੇ ਟੂਲਾਂ ਦੀ ਆ। ਪੈਪਾਂ ਪੂਪਾਂ ਹੋ ਗਈਆਂ ਤੁਹਾਨੂੰ ਸਾਰਾ ਕੁਝ ਏ ਟੂ ਜ਼ੈਡ। ਆ ਪੈਪ ਦਾ ਕਿਆ ਰੇਟ ਆ ਵੀਰ? ਆਹ ਵਾਲਾ ਇਹ ਪੈਪ ਹੈ ਕਿੰਨੇ ਦਾ? ਇਹ ਚ ਲੈਂਥ ਮਤਲਬ ਘੱਟ ਵੱਧ ਵੀ ਮਿਲ ਜਾਂਦੀ ਹੈ ਕਿ ਪੂਰਾ ਹੀ ਲੈਣਾ ਪੈਂਦਾ? ਅੱਛਾ, ਕੀ ਉਹ ਪੈਂਦਾ ਇਹ ਹਿਸਾਬ ਕਿਤਾਬ ਇਹਦਾ? ਪੰਦਰਾਂ ਰੁਪਏ ਫੁੱਟ ਹੈ। ਠੀਕ ਹੈ ਚੱਲ। ਬਾਕੀ ਇੱਧਰ ਆਹ ਜਨਰੇਟਰ ਹੋ ਗਏ ਜੀ, ਦੂਜੇ ਨਾ ਆਹ ਪੰਪ ਹੋ ਗਏ, ਪ੍ਰੈਸ਼ਰ ਪੰਪ। ਇੱਧਰ ਆ ਪਾਈਪਾਂ ਪੂਪਾਂ ਵਾਲੀ ਦੁਕਾਨਾਂ ਹੋ ਗਈਆਂ ਜੀ। ਇਹ ਸਾਰਾ ਏ ਟੂ ਜ਼ੈਡ ਹੋਲਸੇਲ ਦੇ ਤੇ। ਇੱਧਰ ਇਲੈਕਟ੍ਰੋਨਿਕ ਸਾ ਵਗੈਰਾ ਹੋ ਗਈਆਂ। ਆ ਪੁਲ ਦੇ ਥੱਲੇ ਬਹੁਤ ਤਕੜੀ ਮਾਰਕੀਟ ਬਣੀ ਹੋਈ ਆ। ਗੱਦੇ ਕੜਾਬ ਇਹ ਆ ਜਾਓ। ਬਾਕੀ ਦੇਖੋ ਪੁਲਾਂ ਦੇ ਥੱਲੇ ਦੁਕਾਨਾਂ ਬਣਾ ਕੇ, ਮੈਨੂੰ ਲੱਗਦਾ ਇਸ ਵਕਤ ਇਹ ਸ਼ਾਇਦ ਕਮੇਟੀ ਦੇ ਅੰਡਰ ਆਉਂਦੀ ਆ। ਇੱਧਰ ਪੁਲੀਆਂ ਵਗੈਰਾ ਦੀਆਂ ਦੁਕਾਨ ਹੈ ਜੀ ਇਹ। ਹੂੰ ਉਰੇ ਪੁਲੀਆਂ ਪਾਲੀਆਂ ਮਿਲਦੀਆਂ ਹੈਗੀਆਂ। ਹਾਲੇ ਤਾਂ ਮਾਰਕੀਟ ਓਪਨ ਹੁੰਦੀ ਹੈ ਨਾ ਉਰੇ ਤਾਂ ਦਸ ਸਾਢੇ ਦਸ ਵਜੇ ਸ਼ੁਰੂ ਹੋਣ ਲੱਗਦੀ ਹੈ ਜੀ ਮਾਰਕੀਟ, ਤੇ ਰਾਤ ਨੂੰ ਗਿਆਰਾਂ ਵਜੇ ਤੱਕ ਖੁੱਲ੍ਹੀ ਰਹਿੰਦੀ ਆ। ਤੇ ਇੱਧਰ ਆ ਪੇਚਕਸ ਵਗੈਰਾ ਸੈਕਿੰਡ ਹੈਂਡ ਫਸਟ ਹੈਂਡ ਜਿਹੜਾ ਮਰਜ਼ੀ ਲੈ ਲਓ ਹਨਾ। ਛੋਟੀ ਛੋਟੀ ਦੁਕਾਨਾਂ ਹੈਗੀਆਂ ਦੇਖੋ, ਬੜੀ ਬੜੀ ਦੁਕਾਨਾਂ 'ਚ ਵਿੱਚ ਬੈਠੇ ਆ।
ਇੱਧਰ ਬੈਰਿੰਗ, ਹਰ ਤਰ੍ਹਾਂ ਦੇ ਬੈਰਿੰਗ ਮਿਲਦੇ ਆ ਜੀ। ਇਹ ਇਕੱਲੀ ਬੈਰਿੰਗ ਵਾਲੀ, ਮਤਲਬ ਇੱਥੇ ਇੱਕ ਸਪੈਸ਼ਲ ਉਹ ਹੈ ਵੀ ਜਿਹੜੀ ਚੀਜ਼ ਤੇ ਤੁਹਾਨੂੰ ਮਤਲਬ ਮੰਨ ਕੇ ਚਲੋ ਬੈਰਿੰਗ ਦਾ, ਉੱਥੇ ਬੈਰਿੰਗ ਹੀ ਮਿਲਣਗੇ। ਜਿਵੇਂ ਜਨਰੇਟਰ ਤੇ ਇੱਥੇ ਜਨਰੇਟਰ ਹੀ ਮਿਲਣਗੇ। ਐ ਨਹੀਂ ਹੈਗਾ ਵੀ ਇਹਨੇ ਵੀ ਸਾਰਾ ਕੁਝ ਸਮਾਨ ਰੱਖਿਆ ਹੋਊਗਾ। ਜਿਹੜਾ ਅਸਲੀ ਹੋਲਸੇਲਰ ਹੋਊਗਾ, ਉਹਦੇ ਕੋਲ ਸਿਰਫ ਇੱਕ ਤਰ੍ਹਾਂ ਦੀ ਵੈਰਾਈਟੀ ਹੋਊਗੀ। ਤੇ ਇੱਧਰ ਆ ਚਾਬੀਆਂ ਪਾਨੇ ਜੈਕ ਹੋ ਗਏ ਜੀ, ਆਹ ਦੇਖੋ ਜੈਕ ਪਏ। ਹਾਲੇ ਤਾਂ ਅੱਧ ਤੋਂ ਵੱਧ ਦੁਕਾਨਾਂ ਖੁੱਲੀਆਂ ਨਹੀਂ ਹੈਗੀਆਂ, ਪਰ ਹੈ ਦੇਖੋ ਛੋਟੀ ਛੋਟੀਆਂ ਦੁਕਾਨਾਂ। ਇੱਥੇ ਆਹ ਪੰਪ ਮਿਲਦੇ ਆ ਜੀ ਹੋਲਸੇਲ ਰੇਟਾਂ ਤੇ, ਹਨਾ। ਪੈਪ ਹੋ ਗਏ, ਪੈਪ ਮਿਲਦੇ ਆ। ਇੱਧਰ ਜਨਰੇਟਰ ਵਗੈਰਾ ਹੋ ਗਏ। ਆਹ ਦੇਖੋ ਉਰੇ ਵੀ ਪੈਪ, ਸਾਰੇ ਤਰ੍ਹਾਂ ਦੇ ਪੈਪ ਮਿਲਣਗੇ ਤੁਹਾਨੂੰ ਹੋਲਸੇਲ ਰੇਟਾਂ ਤੇ। ਬਾਕੀ ਚੱਲਦੇ ਆ ਜੀ ਪਿੱਛੇ ਨੂੰ। ਬਾਕੀ ਹਲੇ ਮਾਰਕੀਟ ਅੱਧ ਤੋਂ ਵੱਧ ਖੁੱਲ੍ਹਣ ਵਾਲੀ ਪਈ ਆ ਹਲੇ। ਇੱਧਰ ਆ ਪਾਣੀ ਦਾ ਪੰਪ ਪੁੰਪ ਹੋ ਗਏ, ਸਾਰਾ ਕੁਝ ਏ ਟੂ ਜ਼ੈਡ ਹੋਲਸੇਲ ਰੇਟਾਂ ਤੇ। ਮਤਲਬ ਇਹ ਸਾਰਾ ਜਿਹੜਾ ਲੁਧਿਆਣਾ ਮੰਨਿਆ ਜਾਂਦਾ ਇਹ ਹੋਲਸੇਲ ਰੇਟਾਂ ਦੇ ਲਈ। ਇੱਥੇ ਤੁਹਾਨੂੰ ਐ ਨਹੀਂ ਹੈਗਾ ਵੀ ਬੁਲਾ ਕੇ ਹੋਲਸੇਲ ਦੇ ਰਿਟੇਲ 'ਚ ਦੇਣਗੇ। ਹਾਂ, ਬਥੇਰੇ ਹੋਣਗੇ ਵੀ ਇਹੋ ਜਿਹੇ, ਪਰ ਉਹ ਪਤਾ ਲੱਗ ਜਾਂਦਾ ਦੁਕਾਨਦਾਰਾਂ ਤੋਂ, ਹਨਾ, ਗੱਲਬਾਤ ਤੋਂ ਕਿਵੇਂ ਗੱਲਬਾਤ ਕਰਦੇ ਆ। ਬਸ ਇੱਥੇ ਐ ਨਹੀਂ ਹੈਗਾ ਵੀ ਜਿਵੇਂ ਤੁਸੀਂ ਇੱਕ ਦੁਕਾਨ 'ਚ ਵੜ ਕੇ ਤਾਂ ਉੱਥੋਂ ਹੀ ਸਮਾਨ ਲੈਣਾ ਨਾ। ਪਹਿਲਾਂ ਤੁਸੀਂ ਪੂਰੀ ਮਾਰਕੀਟ 'ਚ ਘੁੰਮੋ, ਸਾਰੇ ਕਿਤੇ ਰੇਟ ਪਤਾ ਕਰੋ, ਜਿੱਥੇ ਤੁਹਾਨੂੰ ਸਹੀ ਲੱਗਦਾ ਬਾਰਗਨਿੰਗ ਵਗੈਰਾ ਕਰਕੇ। ਵੈਸੇ ਤਾਂ ਹੋਲਸੇਲ ਰੇਟਾਂ ਤੋਂ ਇਹ ਘੱਟ ਕਰਦੇ ਨਹੀਂ ਹੈਗੇ, ਪਰ ਜੇ ਕੁਆਂਟੀਟੀ ਵੱਧ ਜ਼ਿਆਦਾ ਜ਼ਿਆਦਾ ਹੋਵੇ ਫਿਰ ਥੋੜ੍ਹਾ ਬਹੁਤਾ ਨੈਗੋਸ਼ੀਏਬਲ ਕਰ ਵੀ ਲੈਂਦੇ ਆ, ਪਰ ਉਹ ਡਿਪੈਂਡ ਕਰਦਾ ਵੀ ਤੁਸੀਂ ਗੱਲਬਾਤ ਕਿਵੇਂ ਕਰਦੇ ਆ, ਹਨਾ। ਬਾਕੀ ਇੱਥੇ ਆ ਭਈਆਂ ਨੇ ਬਹੁਤ ਗਾਹ ਪਾਇਆ ਪਿਆ ਬੈਟਰੀ ਵਾਲੇ ਟੈਂਪੂਆਂ ਦਾ। ਜਿਹੜੇ ਸਾਡੇ ਏਜੰਟ ਆ ਦੁਕਾਨਾਂ ਵਾਲੇ, ਉਹ ਵੀ ਦੱਸਦੇ ਆ ਵੀ ਜਿਹੜੇ ਮੁੰਡੇ ਸਾਡੇ ਕੋਲ ਕੰਮ ਕਰਦੇ ਆ ਅੱਠ ਅੱਠ ਛੇ ਛੇ ਸੌ ਸੱਤ ਸੱਤ ਸੌ ਰੁਪਏ ਦਿਹਾੜੀ 'ਤੇ ਵੀ, ਹਨਾ, ਹੁਣ ਉਹਨਾਂ ਨੇ ਕੀ ਕਰਿਆ, ਕਿਰਾਏ 'ਤੇ ਮਤਲਬ ਲੋਨਾਂ 'ਤੇ ਆਹ ਟੈਂਪੂ ਲੈ ਲਏ ਬੈਟਰੀ ਵਾਲੇ, ਪੰਦਰਾਂ ਸੌ ਦੋ ਹਜ਼ਾਰ ਰੁਪਇਆ ਬਣਾ ਲੈਂਦੇ ਆ, ਕਿਉਂਕਿ ਪੂਰੇ ਪੰਜਾਬ ਦਾ ਤੁਸੀਂ ਮੰਨ ਕੇ ਚੱਲੋ ਵੀ ਇਹ ਗੜ੍ਹ ਹੈਗਾ ਇੱਕ ਜਗ੍ਹਾ, ਪੂਰੇ ਲੋਕ ਆਉਂਦੇ ਆ, ਹਨਾ, ਵਪਾਰੀ ਡੇਲੀ ਉਰੇ ਸਮਾਨ ਲੈਣ। ਤਾਂ ਅਗਲਾ ਗੱਡੀਆਂ ਗੁੱਡੀਆਂ 'ਚ ਪਰਹੇਜ਼ ਕਰਦਾ ਥੋੜ੍ਹਾ ਜਿਹਾ ਜਾਣਾ। ਬਥੇਰੇ ਆਉਂਦੇ ਵੀ ਆ ਗੱਡੀਆਂ 'ਚ, ਪਰ ਗੱਡੀ ਵੀ ਉਹਨਾਂ ਨੂੰ ਬਾਹਰ ਖੜ੍ਹਾ ਕੇ ਜਾਣੀ ਪੈਂਦੀ ਹੈ, ਕਿਉਂਕਿ ਮਾਰਕੀਟ ਦੇ ਵਿੱਚ ਤਾਂ ਫਿਰ ਬਾਏ ਆਟੋ ਵਗੈਰਾ ਜਾਂ ਬਿਜਲੀ ਵਾਲੇ ਜਿਹੜੇ ਇਹਨਾਂ ਨਾਲ ਹੀ ਜਾਣਾ ਪੈਂਦਾ ਏ। ਸੋ ਕੰਮ ਬਹੁਤ ਹੈਗਾ ਇੱਥੇ। ਜੇ ਉਰੇ ਦੋ ਲੱਖ ਪੰਜਾਬੀ ਹੈ ਤਾਂ ਤਿੰਨ ਲੱਖ ਭਈਆ ਏ ਇੱਥੇ ਐਵਰੇਜ, ਮਤਲਬ ਹਰੇਕ ਦਸ ਪੰਜਾਬੀ ਪਿੱਛੇ ਗਿਆਰਾਂ ਭਈਏ ਨੇ ਉਰੇ। ਆ ਹੁਣ ਪਿੱਛੇ ਜੇ ਗਾਹ ਵੀ ਬਹੁਤ ਪੈ ਕੇ ਹਟਿਆ ਗਾ ਇਹਨਾਂ ਦਾ, ਹਨਾ, ਇਕੱਠੇ ਜਿਹਾ ਵੀ ਕਰਿਆ ਤੀ ਇਹਨਾਂ ਨੇ ਹੁਣ ਭਈਆਂ ਨੇ ਉਰੇ।
ਮਤਲਬ ਲੁਧਿਆਣੇ 'ਚ ਜਿਵੇਂ ਦੇਖਿਆ ਜਾਵੇ ਤਾਂ ਬਈਆਂ ਦੀ ਤਾਦਾਦ ਬਹੁਤ ਜ਼ਿਆਦਾ ਵੱਧ ਗਈ, ਜਿਨ੍ਹਾਂ ਦੇ ਪੱਕੇ ਆਧਾਰ ਕਾਰਡ ਆ, ਪੱਕੇ ਘਰ ਬਣੇ ਹੋਏ ਆ, ਵੋਟਰ ਕਾਰਡ ਬਣੇ ਹੋਏ ਆ ਉਹਨਾਂ ਦੇ, ਮਤਲਬ ਪਰਮਾਨੈਂਟਲੀ ਉਹ ਇੱਥੇ ਉਹ ਹੋ ਗਏ, ਪੀ ਆਰ ਹੋ ਗਏ ਹੈ। ਹੁਣ ਬਥੇਰੇ ਕਹਿ ਦਿੰਦੇ ਆ ਜੀ ਤੁਸੀਂ ਵੀ ਤਾਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾ ਕੇ ਹੈ ਨਾ ਪੀ ਆਰ ਲੈਂਦੇ ਆ ਬਾਬਾ ਜੀ, ਪਰ ਉਹ ਟੈਕਸ ਵੀ ਭਰਦੇ ਆ, ਲੱਖਾਂ ਰੁਪਈਆ ਲਾ ਕੇ ਵੀ ਜਾਂਦੇ ਆ, ਵੈਰੀਫਿਕੇਸ਼ਨ ਹੁੰਦੀ ਆ। ਬਈਆਂ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੁੰਦੀ। ਯੂਪੀ ਬਿਹਾਰ ਜਾਂ ਆਪਣਾ ਕੋਈ ਵੀ ਕੰਮ ਕਰੋ, ਕੋਈ ਮਰਡਰ ਮੰਨ ਕੇ ਚੱਲੋ, ਕੋਈ ਕੁਛ ਵੀ ਮੰਨ ਕੇ ਚੱਲੋ, ਕਰਕੇ ਇੱਧਰ ਆ ਗਏ, ਉਰੇ ਆਧਾਰ ਕਾਰਡ ਵੋਟਰ ਕਾਰਡ ਬਣਾ ਲਿਆ ਜੀ, ਮੁੜ ਕੇ ਇੱਧਰ ਹੀ ਰਹਿਣ ਲੱਗ ਜਾਂਦੇ, ਮੁੜ ਕੇ ਜਾਂਦੇ ਹੈ ਨਹੀਂ ਗੇ, ਫੜ ਹੁੰਦੇ ਨਹੀਂ ਗੇ ਜੀ ਇਹ।
ਮਜ਼ਾਕ ਨਹੀਂ ਕਰਦਾ ਪਿਆ।
ਇਹ ਹੈ ਜੀ ਬਾਕੀ ਕਰੀਮਪੁਰਾ ਬਾਜ਼ਾਰ ਜੀ ਲੁਧਿਆਣੇ ਦਾ, ਇਹ ਵੀ ਬਹੁਤ ਫੇਮਸ ਹੈਗਾ ਨਾ ਵੀਰ। ਸੋ ਸਾਰਿਆਂ ਨੇ ਮੋਸਟਲੀ ਇੱਥੇ ਟੈਂਪੂ ਜੀ ਪਾਏ ਹੋਏ ਆ, ਕੰਮ ਬਹੁਤ ਹੈ ਯਾਰ ਇੱਥੇ ਟੈਂਪੂਆਂ ਦਾ ਯਾਰ। ਇੱਧਰ ਬਾਕੀ ਸਾਗ ਵੀ ਮਿਲਦਾ ਉਰੇ, ਚੀਰਿਆ ਚਰਾਇਆ ਸਾਗ ਵੀ ਦਿੰਦੇ ਆ, ਘਰੇ ਜਾ ਕੇ ਚੀਰਨੇ ਦੀ ਵੀ ਲੋੜ ਨਹੀਂ ਪੈਂਦੀ। ਹੋਰ ਸਾਗ ਵੀ ਇੱਥੇ ਹੀ ਚੀਰ ਕੇ ਦਿੰਦੇ ਆ। ਬਾਕੀ ਇਹ ਸੂਟ ਕਰੋ ਚੈੱਕ, ਪੰਜਾਬੀ ਕਲਚਰ ਦੇ ਰਿਲੇਟਡ ਬਣਾਇਆ ਹੋਇਆ ਹੈਗਾ ਸੂਟ, ਦੇਖੋ ਕਿੰਨਾ ਘੈਂਟ ਬਣਿਆ ਹੋਇਆ ਇਹਦੇ ਤੇ ਸਾਰਾ ਕੁਛ। ਇੱਕ ਮਿੰਟ ਮਾੜਾ ਜਿਹਾ ਹੋਲਡ ਕਰਿਓ। ਸੂਟ ਵਧੀਆ ਵੈਸੇ, ਪਰ ਇਹ ਨਾ ਫਿਰ ਉਹ ਨਹੀਂ ਕਰਦੇ, ਮਤਲਬ ਕਦੀ ਕਦਾਈ ਪਾਣੇ ਨੂੰ ਠੀਕ ਆ, ਪਰ ਡੇਲੀ ਵੇਅਰਿੰਗ ਨੂੰ ਨਹੀਂ ਪਾ ਸਕਦੇ। ਬਾਕੀ ਆ ਚੈੱਕ ਵਾਲੇ ਸੂਟਾਂ ਦਾ ਬਹੁਤ ਰਿਵਾਜ ਚੱਲ ਰਿਹਾ ਹੈਗਾ ਮੋਰਿੰਡੇ ਆਪਣੇ, ਦੋ ਦੋ ਸੌ ਰੁਪਏ ਨੂੰ ਰੇਟ ਵਿਕਦਾ, ਉਹ ਡੇਢ ਕੁ ਸੌ ਰੁਪਇਆ ਦਾ ਆਉਂਦਾ ਪੈਂਦਾ। ਇਹ ਕੀ ਰੇਟ ਆ ਭੈਣੇ ਇਹਦਾ? ਚੈੱਕ ਡੇਢ ਸੌ ਦਾ ਸੂਟ, ਡੇਢ ਸੌ ਦਾ ਹੀ ਪੈਂਦਾ ਹੈਗਾ ਉਰੇ ਸੂਟ ਇਹ ਵੀ। ਬਾਕੀ ਇੱਧਰ ਦੇਖੋ ਚੈੱਕ ਵਾਲੇ ਥਾਨ ਹੀ ਥਾਨ ਪਏ ਹੈਗੇ, ਜਿਹੜਾ ਮਰਜ਼ੀ ਚੈੱਕ ਲੈ ਲਓ। ਕਿਆ ਰੇਟ ਆ ਵੀਰ ਚੈੱਕ ਵਾਲੇ ਦਾ?
ਇੱਕ ਸੌ ਚਾਲੀ ਰੁਪਏ ਪੰਜ ਮੀਟਰ।
ਪੰਜ ਮੀਟਰ ਦਾ ਇੱਕ ਸੌ ਚਾਲੀ।
ਹੋਲਸੇਲ ਪ੍ਰਾਈਸ।
ਹਾਂ, ਹੋਲਸੇਲ ਹੀ ਆ, ਇੱਕ ਸੌ ਚਾਲੀ ਹੋਇਆ। ਠੀਕ ਹੈ, ਠੀਕ ਹੈ। ਜੇ ਇਕੱਠੀ ਕੁਆਂਟੀਟੀ ਚ ਲੈਂਦੇ ਤਾਂ ਵੀ ਮਾੜਾ ਮੋਟਾ?
ਕੁਆਂਟੀਟੀ।
ਅੱਛਾ, ਜੇ ਇਕੱਠੇ ਲੈਂਦੇ ਤਾਂ ਇੱਕ ਸੌ ਚਾਲੀ ਪੈਂਦਾ ਹੈ।
ਇਹ ਤੁਸੀਂ ਐਡ ਕਰਦੇ ਐਡ ਭਾਜੀ?
ਆਹ ਤਾਂ ਉਹ ਮੈਂ ਲਾਈਵ ਵੀਡੀਓ ਕਰ ਰਿਹਾ ਸੀਗਾ ਵੈਸੇ ਹੀ।
ਦੋ ਸੌ ਰੁਪਏ ਸੇਲ ਚ।
ਹਾਂ, ਉਹ ਤਾਂ ਪਤਾ ਮੈਨੂੰ, ਮੇਰਾ ਵੀ ਕੱਪੜਿਆਂ ਦਾ ਕੰਮ ਆ ਵੀਰ ਮੋਰਿੰਡੇ। ਹੂੰ ਮੈਂ ਤਾਂ ਹੀ ਪੁੱਛ ਰਿਹਾ, ਮੈਂ ਚੱਲ ਜੇ ਰੇਟ ਸਹੀ ਆ ਲੈ ਜਾਂਗੇ। ਤੇ ਬਾਕੀ ਆਹ ਊੜੇ ਆੜੇ ਵਾਲੀਆਂ ਲੋਈਆਂ ਦਾ ਬਹੁਤ ਰਿਵਾਜ ਚੱਲਿਆ ਹੋਇਆ ਹੈਗਾ। ਇੱਕ ਸੌ ਚਾਲੀ ਰੁਪਏ ਦਾ ਸਿੰਗਲ, ਮਤਲਬ ਹੋਲਸੇਲ 'ਚ ਜੇ ਕੁਆਂਟੀਟੀ ਚੱਕਦੇ ਆ, ਮੰਨ ਕੇ ਚੱਲੋ ਸੱਤਰ ਅੱਸੀ ਪੰਜਾਹ ਪੰਜਾਹ ਮੀਟਰ ਤੋਂ ਉੱਤੇ ਹੀ ਮੰਨ ਕੇ ਚੱਲੋ, ਜੇ ਲੈਂਦੇ ਆਪਾਂ ਸੂਟ, ਦਸ ਸੂਟ ਆ ਗਏ ਪੰਜਾਹ ਮੀਟਰ 'ਚ ਤਾਂ ਇੱਕ ਸੌ ਚਾਲੀ ਰੁਪਏ ਲੱਗੂਗਾ। ਜੇ ਸਿੰਗਲ ਸੂਟ ਲੈਂਦੇ ਆ ਤਾਂ ਦੋ ਸੌ ਰੁਪਈਆ ਪਰ ਪੀਸ ਪਿੱਛੇ, ਪਰ ਇਹਨਾਂ ਨੇ ਤੁਹਾਨੂੰ ਸਿੰਗਲ ਸੂਟ ਨਹੀਂ ਦੇਣਾ, ਇਹ ਮਿਲੂਗਾ ਤਾਂ ਤੁਹਾਨੂੰ ਕੁਆਂਟੀਟੀ ਦੇ ਵਿੱਚ ਹੀ ਮਾਲ। ਤੇ ਬਾਕੀ ਠੀਕ ਹੈ ਜੀ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਜਲਦੀ। ਲੈਂਦੇ ਹਾਂ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।